ਇੱਕ ਦਿਨ ਸਾਡੇ ਘਰ ਤਾਈ ਆਈ, ਜੋ ਮੈਨੂੰ ਰਿਸ਼ਤਾ ਕਰਵਾਉਣ ਲਈ ਆਈ ਸੀ ਤੇ ਉਹ ਮੇਰਾ ਰਿਸ਼ਤਾ ਕਰਵਾ ਕੇ ਹੀ ਹਟੀ, ਕਿਉਂਕਿ ਉਹਦੇ ਭਤੀਜੇ ਨੂੰ ਰਿਸ਼ਤਾ ਨਹੀਂ ਹੁੰਦਾ ਸੀ। ਉਹ ਪਹਿਲਾਂ ਹੀ ਵਿਆਹਿਆ ਹੋਇਆ ਸੀ, ਜਿਸ ਕਰਕੇ ਉਸ ਦਾ ਰਿਸ਼ਤਾ ਨਹੀਂ ਹੋ ਰਿਹਾ ਸੀ। ਮੇਰਾ ਪਿਓ ਗਰੀਬ ਤੇ ਐਮ ਪੀ ਸੀ, ਜਿਸ ਕਰਕੇ ਮੇਰੇ ਪਿਓ ਨੇ ਉਸ ਕੋਲੋਂ ਪੈਸੇ ਲੈ ਕੇ ਮੇਰਾ ਰਿਸ਼ਤਾ ਉੱਥੇ ਕਰਾ ਦਿੱਤਾ। ਮੈਂ ਉੱਥੇ ਰਿਸ਼ਤਾ ਕਰਵਾ ਕੇ ਬਿਲਕੁਲ ਵੀ ਖੁਸ਼ ਨਹੀਂ ਸੀ, ਪਰ ਪਿਓ ਨੇ ਮੈਨੂੰ ਮਜਬੂਰ ਕੀਤਾ ਤਾਂ ਮੈਂ ਕੀ ਕਰਦੀ। ਉਹ ਮਰਦ ਇੱਕ ਤਕੜੇ ਸਰੀਰ ਦਾ ਸੀ ਤੇ ਮੈਂ ਕੁਆਰੀ। ਮੇਰਾ ਵਿਆਹ ਕਰ ਦਿੱਤਾ। ਉਸ ਦਾ ਨਾਂ ਹਰਨੇਕ ਸੀ। ਮੇਰਾ ਵਿਆਹ ਉਸ ਘਰ ਵਿੱਚ ਹੋ ਗਿਆ। ਮੇਰਾ ਬਿਲਕੁਲ ਵੀ ਦਿਲ ਨਹੀਂ ਲੱਗਦਾ ਸੀ, ਕਿਉਂਕਿ ਇੱਥੇ ਕੋਈ ਮੇਰੀ ਗੱਲ ਸੁਣਨ ਵਾਲਾ ਬਿਲਕੁਲ ਵੀ ਨਹੀਂ ਸੀ। ਉਹ ਰੱਜ ਕੇ ਸ਼ਰਾਬ ਪੀਂਦਾ ਤੇ ਮੇਰੀ ਸੱਸ ਬਹੁਤ ਚਲਾਕ ਸੀ, ਬੜੀ ਚੰਦਰੀ ਸੀ ਅਤੇ ਮੇਰੀ ਮਾਂ ਨਿੱਕੇ ਹੁੰਦੇ ਹੀ ਮਰ ਗਈ। ਮੇਰੀ ਸੱਸ ਮੈਨੂੰ ਪਿੰਡ 'ਚ ਸਰਪੰਚ ਦੇ ਘਰ ਕੰਮ ਕਰਨ ਲਈ ਲੈ ਜਾਂਦੀ। ਜਿਹੜੇ ਪੈਸੇ ਮਿਲਦੇ, ਮੇਰਾ ਘਰ ਵਾਲਾ ਲੈ ਕੇ ਸ਼ਰਾਬ ਪੀ ਜਾਂਦਾ। ਕਈ ਵਾਰੀ ਸੋਚਿਆ ਪਿਓ ਨੂੰ ਦੱਸਾਂ, ਪਰ ਉਹ ਮੇਰੀ ਗੱਲ ਨਹੀਂ ਸੁਣਦਾ ਸੀ। ਛੋਟਾ ਭਰਾ ਸੀ, ਉਸ ਨੂੰ ਕੀ ਦੱਸਦੀ। ਹੁਣ ਜਿੱਥੇ ਇੱਕ ਵਾਰੀ ਵਿਆਹ ਹੋਇਆ, ਉੱਥੇ ਹੀ ਰਹਿ। ਮੈਨੂੰ ਸਮਝ ਨਹੀਂ ਲੱਗਦੀ ਸੀ ਮੈਂ ਕੀ ਕਰਾਂ। ਜਿਸ ਸਰਪੰਚ ਦੇ ਮੈਂ ਕੰਮ ਕਰਦੀ ਸੀ, ਉਸ ਦੀ ਘਰਵਾਲੀ ਬਿਮਾਰ ਰਹਿੰਦੀ। ਉਸ ਨੂੰ ਸਾਂਭਣ ਦੀ ਜ਼ਿੰਮੇਵਾਰੀ ਮੇਰੀ ਸੀ, ਪਰ ਉਹ ਬਹੁਤ ਚੰਗੀ ਸੀ ਤੇ ਮੇਰਾ ਬੜਾ ਮੋਹ ਕਰਦੀ। ਮੈਨੂੰ ਜ਼ਰੂਰਤ ਨਾਲੋਂ ਵੱਧ ਪੈਸੇ ਦਿੰਦੀ। ਮੇਰਾ ਕੰਮ ਕਰਾ ਕੇ ਮੇਰੇ ਪੈਸੇ ਮੇਰੀ ਸੱਸ ਫੜ ਲੈਂਦੀ, ਪਰ ਉਹ ਮੈਨੂੰ ਅਲੱਗ ਤੋਂ ਦੇ ਦਿੰਦੀ। ਉਸ ਨੂੰ ਮੇਰੀ ਸਾਰੀ ਕਹਾਣੀ ਪਤਾ ਸੀ ਤੇ ਉਸ ਨੂੰ ਮੇਰੇ 'ਤੇ ਤਰਸ ਆਉਂਦਾ ਸੀ। ਮੈਂ ਵੀ ਉਸ ਨੂੰ ਆਪਣੀਆਂ ਮਾਵਾਂ ਵਾਂਗ ਸਾਂਭਦੀ, ਕਿਉਂਕਿ ਇੱਕ ਉਹੀ ਸੀ ਜੋ ਮੇਰਾ ਇੰਨਾ ਮੋਹ ਕਰਦੀ ਸੀ ਤੇ ਦੁੱਖ ਸੁਣਦੀ। ਹੋਰ ਤਾਂ ਮੈਂ ਕਿਤੇ ਆਪਣਾ ਢਿੱਡ ਹੌਲਾ ਨਹੀਂ ਕਰ ਸਕਦੀ ਸੀ। ਉਹਦੇ ਨਾਲ ਇੱਕ ਸਾਂਝ ਜਿਹੀ ਪੈ ਗਈ ਸੀ। ਉਸ ਦੇ ਘਰ ਕੰਮ ਕਰਨ 'ਚ ਮੈਨੂੰ ਕੋਈ ਦਿੱਕਤ ਨਹੀਂ ਸੀ। ਉਸ ਨੂੰ ਸਾਂਭਣਾ ਮੈਂ ਆਪਣੀ ਜ਼ਿੰਮੇਵਾਰੀ ਸਮਝਦੀ ਸੀ ਅਤੇ ਉਸ ਨਾਲ ਦੁੱਖ-ਸੁੱਖ ਸਾਂਝਾ ਕਰਦੀ। ਘਰ ਵਿੱਚ ਤਾਂ ਮੇਰਾ ਭੋਰਾ ਦਿਲ ਨਹੀਂ ਲੱਗਦਾ ਸੀ। ਉਸ ਸਰਪੰਚਣੀ ਦੇ ਕੋਈ ਬੱਚਾ ਨਹੀਂ ਸੀ। ਡਾਕਟਰ ਨੇ ਉਸ ਨੂੰ ਬੱਚਾ ਹੋਣ ਤੋਂ ਜਵਾਬ ਦੇ ਦਿੱਤਾ, ਪਰ ਉਹਨਾਂ ਦੇ ਘਰ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਸੀ। ਬਸ ਇੱਕ ਹੀ ਘਾਟ ਸੀ, ਉਹ ਸੀ ਔਲਾਦ ਦੀ। ਮੈਨੂੰ ਉਸ ਲਈ ਬਹੁਤ ਦੁੱਖ ਹੁੰਦਾ ਸੀ। ਉਹ ਆਪਣੇ ਹਰ ਦੁੱਖ-ਸੁੱਖ ਮੇਰੇ ਨਾਲ ਸਾਂਝੇ ਕਰਦੀ। ਉਸ ਨੂੰ ਬੱਚੇ ਦੀ ਬੜੀ ਚਾਹਤ ਸੀ। ਇੱਕ ਦਿਨ ਉਸ ਨੇ ਮੈਨੂੰ ਗੱਲ ਕਹਿ ਦਿੱਤੀ ਜੋ ਮੈਂ ਪੂਰੀ ਨਹੀਂ ਕਰ ਸਕਦੀ ਸੀ। ਉਸ ਨੂੰ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ। ਕਹਿਣ ਲੱਗੀ, ਮੈਂ ਤੇਰੇ ਕੋਲੋਂ ਕੁਝ ਮੰਗਣ ਲੱਗੀ ਹਾਂ, ਜਵਾਬ ਨਾ ਦੇਈਂ। ਮੈਨੂੰ ਇਸ ਘਰ ਦਾ ਵਾਰਿਸ ਦੇ ਦੇ। ਮੈਂ ਸੁਣ ਕੇ ਹੈਰਾਨ ਰਹਿ ਗਈ, ਕਿੱਦਾਂ ਦੀ ਔਰਤ ਆ, ਆਪਣੇ ਘਰ ਵਾਲੇ ਨੂੰ ਮੇਰੇ ਹਵਾਲੇ ਕਰ ਰਹੀ ਹੈ। ਪਰ ਮੇਰਾ ਘਰ ਵਾਲਾ ਤਾਂ ਪਿਓ ਬਣ ਸਕਦਾ। ਤੂੰ ਜਿੰਨੇ ਪੈਸੇ ਕਹੇਂਗੀ ਮੈਂ ਤੈਨੂੰ ਦੇਣ ਨੂੰ ਤਿਆਰ ਹਾਂ, ਬਸ ਸਾਨੂੰ ਵਾਰਸ ਚਾਹੀਦਾ। ਮੈਂ ਉਸ ਕੋਲੋਂ ਉੱਠ ਕੇ ਪਰੇ ਹੋ ਗਈ, ਕਿਉਂਕਿ ਉਸ ਦੀ ਗੱਲ ਮੈਨੂੰ ਜਚੀ ਨਹੀਂ ਸੀ। ਮੈਨੂੰ ਇੱਕ ਵਾਰ ਤਾਂ ਉਸ 'ਤੇ ਗੁੱਸਾ ਜਿਹਾ ਆਇਆ ਕਿ ਉਹ ਮੈਨੂੰ ਇੱਦਾਂ ਦੀ ਸਮਝਦੀ ਆ। ਪਰ ਫਿਰ ਮੈਂ ਇੱਕ ਮਾਂ ਦੇ ਜਜ਼ਬਾਤ ਸਮਝੇ ਕਿ ਉਸ ਨੂੰ ਇੱਕ ਬੱਚੇ ਦੀ ਜ਼ਰੂਰਤ ਆ, ਪਰ ਮੈਂ ਉਸ ਦੀ ਇੱਛਾ ਪੂਰੀ ਨਹੀਂ ਕਰ ਸਕਦੀ ਸੀ। ਮੈਂ ਜਵਾਬ ਦੇ ਦਿੱਤਾ। ਉਹ ਮੇਰੀ ਗੱਲ ਸੁਣ ਕੇ ਉਦਾਸ ਜਿਹੀ ਹੋ ਗਈ। ਮੈਨੂੰ ਇਸ ਗੱਲ ਲਈ ਬੁਰਾ ਲੱਗ ਰਿਹਾ ਸੀ ਕਿਉਂਕਿ ਮੈਂ ਉਸ ਨੂੰ ਜਵਾਬ ਦਿੱਤਾ, ਪਰ ਉਹ ਗੱਲ ਹੀ ਇੱਦਾਂ ਦੀ ਸੀ, ਮੈਨੂੰ ਜਵਾਬ ਦੇਣਾ ਹੀ ਪੈਣਾ ਸੀ। ਬਾਅਦ ਵਿੱਚ ਆਪੇ ਹੀ ਠੀਕ ਹੋ ਗਈ, ਸਗੋਂ ਮੇਰੇ ਕੋਲੋਂ ਮਾਫ਼ੀ ਮੰਗ ਰਹੀ ਸੀ ਕਿ ਜੇ ਤੈਨੂੰ ਬੁਰਾ ਲੱਗਿਆ ਤਾਂ ਮੈਨੂੰ ਮਾਫ਼ ਕਰ ਦੀਂ। ਮੈਂ ਉਸ ਨੂੰ ਕਿਹਾ, ਕੋਈ ਗੱਲ ਨਹੀਂ, ਪਰ ਮੈਨੂੰ ਕਦੇ ਨਾ ਕਦੇ ਮਹਿਸੂਸ ਹੁੰਦਾ ਸੀ ਕਿ ਮੈਂ ਉਸ ਦੀ ਇੱਛਾ ਪੂਰੀ ਨਹੀਂ ਕਰ ਸਕੀ, ਪਰ ਮੈਂ ਆਪਣੀ ਇਹ ਗੱਲ ਸੱਸ ਕੋਲ ਨਹੀਂ ਕਰ ਸਕਦੀ ਸੀ। ਮੈਨੂੰ ਸਰਪੰਚ ਦੀ ਘਰਵਾਲੀ ਨੇ ਰੋਕਿਆ ਸੀ।
ਮੈਂ ਉਹਨਾਂ ਦੇ ਘਰ ਕੰਮ ਕਰਨ ਲਈ ਜਾਂਦੀ ਅਤੇ ਉਸ ਤੋਂ ਬਾਅਦ ਇੱਕ ਦਿਨ ਮੈਨੂੰ ਬੜੀ ਹਾਏ ਹਾਏ ਦੀ ਆਵਾਜ਼ ਆ ਰਹੀ ਸੀ। ਲੱਗਦਾ ਸੀ ਜਿੱਦਾਂ ਸਰਪੰਚ ਆਪਣੇ ਕਮਰੇ 'ਚ ਹੋਵੇ। ਮੈਂ ਛੇਤੀ ਦੇ ਕੇ ਭੱਜ ਕੇ ਕਮਰੇ 'ਚ ਗਈ, ਵੇਖਿਆ ਉਹ ਉਸ ਦੀਆਂ ਲੱਤਾਂ ਘੁੱਟ ਰਿਹਾ ਸੀ। ਦੋਨੋਂ ਰੋ ਰਹੇ ਸੀ। ਉਹਨਾਂ ਨੂੰ ਇਸ ਤਰ੍ਹਾਂ ਵੇਖ ਕੇ ਤਾਂ ਮੇਰੀ ਜਾਨ ਨਿਕਲਣ ਵਾਲੀ ਹੋ ਗਈ। ਮੈਂ ਪੁੱਛਿਆ ਕੀ ਹੋਇਆ ਤਾਂ ਕਹਿਣ ਲੱਗਾ, ਇਸ ਦੀ ਤਬੀਅਤ ਠੀਕ ਨਹੀਂ, ਇਸ ਨੂੰ ਦਰਦ ਹੋ ਰਹੀ ਹੈ। ਮੈਂ ਕਿਹਾ, ਇਸ ਵਿੱਚ ਘਬਰਾਉਣ ਦੀ ਕੋਈ ਗੱਲ ਨਹੀਂ, ਮੈਂ ਹੁਣੇ ਮਾਲਿਸ਼ ਕਰ ਦਿੰਦੀ ਹਾਂ। ਮੈਂ ਉਹਨਾਂ ਨੂੰ ਕਿਹਾ, ਤੁਸੀਂ ਬਾਹਰ ਜਾਓ, ਮੈਂ ਮਾਲਿਸ਼ ਕਰਦੀ ਹਾਂ, ਵੇਖਿਓ ਕਿੰਨਾ ਆਰਾਮ ਮਿਲ ਜਾਣਾ। ਮੈਂ ਛੇਤੀ ਛੇਤੀ ਤੇਲ ਗਰਮ ਕਰਕੇ ਉਸ ਦੇ ਸਰੀਰ ਦੀ ਮਾਲਿਸ਼ ਸ਼ੁਰੂ ਕਰ ਦਿੱਤੀ। ਜਦੋਂ ਮੈਂ ਮਾਲਿਸ਼ ਕਰ ਰਹੀ ਸੀ ਤਾਂ ਉਸ ਨੂੰ ਬੜਾ ਆਰਾਮ ਮਿਲ ਰਿਹਾ ਸੀ ਤੇ ਮੈਨੂੰ ਬਹੁਤ ਅਸੀਸਾਂ ਦੇ ਰਹੀ ਸੀ। ਕਹਿ ਰਹੀ ਸੀ, ਮੈਨੂੰ ਆਰਾਮ ਮਿਲ ਰਿਹਾ। ਮੈਨੂੰ ਬੜੀ ਖੁਸ਼ੀ ਹੋਈ ਕਿ ਚੱਲ ਉਸ ਦਾ ਦਰਦ ਘੱਟ ਹੋ ਰਿਹਾ। ਜਦ ਮੈਂ ਮਾਲਿਸ਼ ਕਰਕੇ ਬਾਹਰ ਆਈ ਤਾਂ ਸਰਪੰਚ ਅੰਦਰ ਚਲਾ ਗਿਆ। ਦੋਵੇਂ ਮੇਰੇ ਬਾਰੇ ਗੱਲਾਂ ਕਰ ਰਹੇ ਸੀ ਕਿਉਂਕਿ ਮੇਰਾ ਨਾਂ ਜੋ ਲੈ ਰਹੇ ਸੀ, ਇਸ ਕਰਕੇ ਮੈਂ ਉਹਨਾਂ ਦੀ ਗੱਲਾਂ ਸੁਣਨ ਲੱਗ ਪਈ। ਉਹ ਕਹਿ ਰਹੇ ਸੀ, ਇਹ ਤਾਂ ਆਪਣੇ ਲਈ ਰੱਬ ਬਣ ਕੇ ਆਈ ਹੈ, ਇਹਦੇ ਹੱਥਾਂ ਵਿੱਚ ਜਾਦੂ ਆ, ਇਹ ਸਾਰਾ ਦਿਨ ਮੇਰੀ ਕਿੰਨੀ ਸੇਵਾ ਕਰਦੀ ਹੈ। ਕਾਸ਼ ਸਾਡੇ ਘਰ ਇੱਦਾਂ ਦਾ ਬੱਚਾ ਹੁੰਦਾ ਜੋ ਸਾਡੀ ਇੰਨੀ ਸੇਵਾ ਕਰਦਾ। ਤੂੰ ਸਾਰਾ ਦਿਨ ਬੱਚੇ ਬਾਰੇ ਨਾ ਸੋਚਿਆ ਕਰ, ਆਪਣੀ ਸਿਹਤ ਦਾ ਧਿਆਨ ਰੱਖਿਆ ਕਰ। ਉਸ ਨੂੰ ਹੌਸਲਾ ਦੇ ਰਿਹਾ ਸੀ, ਜੇ ਪਰਮਾਤਮਾ ਨੇ ਇਹ ਸੁੱਖ ਨਹੀਂ ਲਿਖਿਆ ਤਾਂ ਆਪਾਂ ਕੀ ਕਰ ਸਕਦੇ ਹਾਂ, ਆਪਾਂ ਦੋਨੋਂ ਇੱਕ ਦੂਜੇ ਲਈ ਖੁਸ਼ ਹਾਂ। ਤੇ ਸ਼ਾਮ ਨੂੰ ਮੈਂ ਆਪਣੇ ਘਰ ਚਲੀ ਜਾਂਦੀ ਸੀ। ਮੇਰਾ ਘਰ ਵਾਲਾ ਸ਼ਾਮ ਨੂੰ ਸ਼ਰਾਬ ਨਾਲ ਡੱਕ ਕੇ ਵਿਹੜੇ 'ਚ ਬੈਠਾ। ਮੈਂ ਉਸ ਵੱਲ ਵੇਖ ਕੇ ਸੋਚ ਰਹੀ ਸੀ, ਕਾਸ਼ ਪਰਮਾਤਮਾ ਨੇ ਮੈਨੂੰ ਚੰਗਾ ਘਰ ਵਾਲਾ ਦਿੱਤਾ ਹੁੰਦਾ। ਸਰਪੰਚ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ, ਉਹ ਦੋਨੋਂ ਇੱਕ ਦੂਜੇ ਨੂੰ ਕਿੰਨਾ ਪਿਆਰ ਕਰਦੇ ਆ, ਬਸ ਇੱਕ ਔਲਾਦ ਦੀ ਕਮੀ ਆ। ਫਿਰ ਸੋਚਿਆ, ਹਰੇਕ ਦੀ ਜ਼ਿੰਦਗੀ ਵਿੱਚ ਕੋਈ ਨਾ ਕਮੀ ਹੁੰਦੀ ਹੀ ਹੈ। ਬੇਸ਼ੱਕ ਮੈਂ ਗਰੀਬੀ ਵਿੱਚ ਦਿਨ ਕੱਟ ਰਹੀ ਸੀ, ਪਰ ਮੈਨੂੰ ਕੋਈ ਦੁੱਖ ਨਹੀਂ ਸੀ। ਦੁੱਖ ਸੀ ਤਾਂ ਇੱਕ ਮਾੜੇ ਹਮਸਫਰ ਦਾ। ਸੋਚਦੀ ਸੀ, ਮੇਰੇ ਕਰਮਾਂ ਵਿੱਚ ਇੱਦਾਂ ਦਾ ਬੰਦਾ ਹੁੰਦਾ ਜੋ ਮੇਰੇ ਨਾਲ ਬੈਠ ਕੇ ਦੁੱਖ ਸੁੱਖ ਕਰਦਾ, ਕੋਈ ਹਾਲ ਨਹੀਂ ਪੁੱਛਦਾ ਸੀ, ਮੇਰੀਆਂ ਇੱਛਾਵਾਂ ਦਾ ਉਸ ਨੂੰ ਕੋਈ ਧਿਆਨ ਨਹੀਂ ਸੀ। ਮੈਂ ਹਰ ਪਾਸਿਓਂ ਅਧੂਰੀ ਰਹਿ ਜਾਂਦੀ। ਇੱਕ ਦਿਨ ਜਦੋਂ ਮੈਨੂੰ ਸਰਪੰਚ ਦੇ ਘਰੋਂ ਫੋਨ ਆਇਆ ਤਾਂ ਸਵੇਰ ਦੇ ਤਿੰਨ ਵਜੇ ਸੀ। ਮੇਰਾ ਦਿਲ ਘਬਰਾਉਣ ਲੱਗਾ। ਮੈਨੂੰ ਪਤਾ ਲੱਗਾ ਕਿ ਜ਼ਰੂਰ ਸਰਪੰਚਣੀ ਬਿਮਾਰ ਹੋ ਗਈ ਹੋਣੀ, ਇਸ ਕਰਕੇ ਮੈਨੂੰ ਸਾਝਰੇ ਹੀ ਫੋਨ ਆਇਆ। ਮੇਰੇ ਵਿੱਚ ਫੋਨ ਚੁੱਕਣ ਦੀ ਹਿੰਮਤ ਨਹੀਂ ਸੀ। ਮੈਂ ਫੋਨ ਚੁੱਕਿਆ ਤਾਂ ਉੱਧਰੋਂ ਉਸਨੇ ਕਿਹਾ, ਤੂੰ ਛੇਤੀ ਆ ਜਾ, ਇਸ ਦੀ ਸਿਹਤ ਖਰਾਬ ਹੋ ਗਈ, ਇਸ ਨੂੰ ਹਸਪਤਾਲ ਲੈ ਕੇ ਜਾਣਾ, ਕਿਉਂਕਿ ਉਸ ਨੂੰ ਸਾਹ ਦੀ ਬਿਮਾਰੀ ਸੀ। ਮੈਂ ਛੇਤੀ ਛੇਤੀ ਆਪਣੀ ਸੱਸ ਨੂੰ ਜਗਾਇਆ ਤੇ ਸਾਰੀ ਗੱਲ ਦੱਸੀ। ਉਹ ਮੈਨੂੰ ਕਹਿਣ ਲੱਗੀ, ਤੂੰ ਜਾ, ਮੈਂ ਆਪੇ ਕੰਮ ਕਰ ਲਾਂਗੀ। ਠੰਡ ਦਾ ਮੌਸਮ ਸੀ। ਮੈਨੂੰ ਜਾਂਦੇ ਜਾਂਦੇ ਰਾਹ ਵਿੱਚ ਠੰਡ ਚੜ੍ਹ ਗਈ। ਉਸ ਦਾ ਘਰ ਸਾਡੇ ਘਰ ਨਾਲੋਂ ਜ਼ਿਆਦਾ ਦੂਰ ਨਹੀਂ ਸੀ। ਜਦੋਂ ਪਹੁੰਚੀ, ਸਰਪੰਚ ਨੇ ਗੱਡੀ ਕੱਢੀ ਤੇ ਅਸੀਂ ਕਹਿਣ ਲੱਗਾ, ਇਸ ਨੂੰ ਛੇਤੀ ਛੇਤੀ ਗੱਡੀ 'ਚ ਬਿਠਾਉਂਦੇ ਹਾਂ ਤੇ ਹਸਪਤਾਲ ਲੈ ਕੇ ਚੱਲਦੇ ਹਾਂ, ਕਿਉਂਕਿ ਉਸ ਦਾ ਸਾਹ ਰੁਕ ਰਿਹਾ ਸੀ। ਮੈਂ ਉਸ ਦੇ ਨਾਲ ਲੱਗ ਕੇ ਉਸ ਨੂੰ ਗੱਡੀ 'ਚ ਬਿਠਾਇਆ ਅਤੇ ਉਸ ਨੂੰ ਹਸਪਤਾਲ ਲੈ ਗਏ। ਉੱਥੇ ਉਹਨਾਂ ਨੇ ਆਕਸੀਜਨ ਲਾ ਦਿੱਤੀ ਤੇ ਉਸ ਨੂੰ ਠੀਕ ਕਰ ਦਿੱਤਾ, ਪਰ ਸਾਨੂੰ ਅੰਦਰ ਨਹੀਂ ਜਾਣ ਦੇ ਰਹੇ ਸੀ। ਕਹਿ ਰਹੇ ਸੀ ਹਜੇ ਖਤਰੇ 'ਚ ਆ। ਸਰਪੰਚ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਰਹੇ ਸੀ। ਕਹਿਣ ਲੱਗਾ, ਤੂੰ ਅਰਦਾਸ ਕਰ ਉਹ ਠੀਕ ਹੋ ਜਾਵੇ। ਮੈਂ ਉਹਨਾਂ ਨੂੰ ਹੌਸਲਾ ਦਿੱਤਾ, ਫਿਕਰ ਨਾ ਕਰੋ, ਉਹ ਠੀਕ ਹੋ ਜਾਣਗੇ। ਪਰ ਸਮਝ ਨਹੀਂ ਲੱਗ ਰਿਹਾ ਸੀ ਕੀ ਹੋਊਗਾ। ਜਦੋਂ ਨਰਸਾਂ ਬਾਹਰ ਆਈਆਂ ਤਾਂ ਜੋ ਖਬਰ ਉਹਨਾਂ ਨੇ ਸੁਣਾਈ, ਸੁਣ ਕੇ ਮੇਰੀ ਤਾਂ ਬਸ ਜਾਨ ਹੀ ਨਿਕਲਣ ਵਾਲੀ ਹੋ ਗਈ। ਦੱਸਿਆ ਅਸੀਂ ਉਸ ਨੂੰ ਬਚਾ ਨਹੀਂ ਸਕੇ ਕਿਉਂਕਿ ਉਸ ਦਾ ਬੀ ਪੀ ਬਹੁਤ ਵੱਧ ਗਿਆ ਸੀ, ਜਿਸ ਕਰਕੇ ਉਸ ਨੂੰ ਸਾਹ ਹੀ ਨਹੀਂ ਆਇਆ। ਇਹ ਖਬਰ ਸੁਣ ਕੇ ਸਰਪੰਚ ਰੋਣ ਲੱਗ ਪਿਆ। ਮੈਂ ਛੇਤੀ ਛੇਤੀ ਸਰਪੰਚ ਦੇ ਦੂਜੇ ਭਰਾ ਨੂੰ ਫੋਨ ਕੀਤਾ। ਸਾਰੇ ਜਣੇ ਉੱਥੇ ਆਏ ਤੇ ਸਰਪੰਚਣੀ ਦੀ ਬਾਡੀ ਨੂੰ ਲੈ ਗਏ। ਉਸ ਕੋਲੋਂ ਤੁਰਿਆ ਵੀ ਨਹੀਂ ਜਾ ਰਿਹਾ ਸੀ। ਮੈਂ ਖੁਦ ਬੜੀ ਉਦਾਸ ਸੀ ਤੇ ਰੋ ਰਹੀ ਸੀ। ਬਸ ਇੱਕ ਤਾਂ ਜਾਨ ਹੀ ਨਹੀਂ ਨਿਕਲੀ। ਉਸ ਦੀ ਮੌਤ ਦਾ ਮੈਨੂੰ ਬਹੁਤ ਝਟਕਾ ਲੱਗਾ ਕਿਉਂਕਿ ਮੇਰੇ ਦਿਲ ਦੇ ਨੇੜੇ ਸੀ। ਉਸ ਨਾਲ ਹੀ ਦੁੱਖ ਸੁੱਖ ਸਾਂਝਾ ਕਰਦੀ ਸੀ। ਮੈਨੂੰ ਰੱਬ ਤੇ ਇਸ ਗੱਲ ਦਾ ਬੜਾ ਰੋਸਾ ਸੀ ਕਿ ਉਸ ਨੇ ਇੱਦਾਂ ਕਿਉਂ ਕੀਤਾ। ਮੈਂ ਵੀ ਬਹੁਤ ਰੋਈ ਕਿਉਂਕਿ ਮੇਰੇ ਕੋਲ ਤਾਂ ਇੱਕ ਹੀ ਸਹਾਰਾ ਸੀ, ਉਹ ਵੀ ਚਲਾ ਗਿਆ। ਘਰ ਵਿੱਚ ਸਰਨਾਟਾ ਜਿਹਾ ਛਾ ਗਿਆ ਸੀ। ਮੇਰਾ ਤਾਂ ਆਪਣੇ ਘਰ ਜਾਣ ਨੂੰ ਦਿਲ ਨਹੀਂ ਕਰਦਾ ਸੀ ਅਤੇ ਸਰਪੰਚ ਨੂੰ ਇੱਕ ਦਿਨ ਕਿਹਾ ਕਿ ਮੈਂ ਕੰਮ ਤੇ ਨਹੀਂ ਆਇਆ ਕਰਨਾ। ਉਹ ਕਹਿਣ ਲੱਗਾ, ਹੋਰ ਕੌਣ ਕਰੂ ਸਾਡਾ ਕੰਮ? ਮੈਂ ਉਸ ਨੂੰ ਕਿਹਾ, ਪਹਿਲਾਂ ਗੱਲ ਹੋਰ ਸੀ, ਘਰ ਵਿੱਚ ਨਹੀਂ ਸੀ, ਇਸ ਕਰਕੇ ਮੇਰਾ ਇਸ ਘਰ ਵਿੱਚ ਆਉਣ ਨੂੰ ਜੀਅ ਨਹੀਂ ਕਰਦਾ। ਸਰਪੰਚ ਕਹਿਣ ਲੱਗਾ, ਤੇਰੇ ਅੱਗੇ ਹੱਥ ਜੋੜਦਾ, ਮੈਨੂੰ ਹਰ ਪਾਸਿਓਂ ਇੱਦਾਂ ਇਕੱਲਾ ਨਾ ਕਰੋ। ਜੇ ਅੱਜ ਉਹ ਜਿਉਂਦੀ ਹੁੰਦੀ, ਤੈਨੂੰ ਵੇਖਦੀ ਤਾਂ ਤੂੰ ਇਸ ਤਰ੍ਹਾਂ ਮੈਨੂੰ ਜਵਾਬ ਦੇ ਰਹੀ ਹੁੰਦੀ ਤਾਂ ਉਸ ਨੂੰ ਕਿੱਦਾਂ ਮਹਿਸੂਸ ਹੁੰਦਾ। ਰੱਬ ਦਾ ਵਾਸਤਾ ਇੱਦਾਂ ਨਾ ਕਰ। ਮੇਰਾ ਇੱਥੇ ਦਿਲ ਨਹੀਂ ਲੱਗਦਾ ਕਿਉਂਕਿ ਮੈਨੂੰ ਬਾਹਰ ਅੰਦਰ ਜਾਣਾ ਪੈਂਦਾ ਤੇ ਤੇਰੇ ਤੇ ਮੈਨੂੰ ਯਕੀਨ ਬਣਿਆ ਹੋਇਆ। ਹੁਣ ਮੈਂ ਉਹਨਾਂ ਦੇ ਘਰ ਪਹਿਲਾਂ ਵਾਂਗ ਹੀ ਕੰਮ ਕਰਨ ਜਾਂਦੀ ਸੀ। ਇੱਕ ਦਿਨ ਸਰਪੰਚ ਨੇ ਬਹੁਤ ਸ਼ਰਾਬ ਪੀਤੀ ਤੇ ਉਸ ਦੀ ਮੌਤ ਤੋਂ ਬਾਅਦ ਉਹ ਬਹੁਤ ਪੀਣ ਲੱਗ ਗਿਆ ਸੀ। ਮੈਂ ਰੋਟੀ ਬਣਾ ਰਹੀ ਸੀ ਤੇ ਮੇਰੇ ਕੋਲ ਬੈਠ ਕੇ ਰੋਣ ਲੱਗ ਪਿਆ। ਕਹਿਣ ਲੱਗਾ, ਮੇਰਾ ਘਰ ਦੇ ਵਿੱਚ ਭੋਰਾ ਦਿਲ ਨਹੀਂ ਲੱਗਦਾ। ਜੇ ਰੱਬ ਨੇ ਬੱਚਾ ਦਿੱਤਾ ਹੁੰਦਾ ਤਾਂ ਮੇਰਾ ਦਿਲ ਲੱਗ ਜਾਂਦਾ, ਹੁਣ ਤਾਂ ਮੈਂ ਇਕੱਲਾ ਹੀ ਰਹਿ ਗਿਆ। ਮੈਂ ਉਸ ਨੂੰ ਹੌਸਲਾ ਦਿੱਤਾ ਤੇ ਕਿਹਾ, ਜੋ ਤੁਹਾਡੀ ਕਿਸਮਤ ਵਿੱਚ ਲਿਖਿਆ ਹੋ ਕੇ ਹੀ ਰਹਿਣਾ। ਤੁਸੀਂ ਅੰਦਰ ਚੱਲੋ, ਮੈਂ ਰੋਟੀ ਲੈ ਕੇ ਆਈ। ਉਸ ਨੂੰ ਮੈਂ ਇਹ ਗੱਲ ਨਹੀਂ ਦੱਸੀ। ਉਸ ਨੇ ਮੈਨੂੰ ਕਿਹਾ ਸੀ ਕਿ ਉਹ ਚਾਹੁੰਦੀ ਸੀ ਤੂੰ ਸਾਨੂੰ ਘਰ ਦਾ ਵਾਰਸ ਦਵੇਂ, ਪਰ ਮੈਂ ਚੁੱਪ ਰਹੀ ਕਿਉਂਕਿ ਕੁਝ ਚਿਰ ਪਹਿਲਾਂ ਸਰਪੰਚਣੀ ਨੇ ਮੈਨੂੰ ਇਹ ਕਿਹਾ ਸੀ। ਸਰਪੰਚ ਕਹਿਣ ਲੱਗਾ, ਉਸ ਨੇ ਮੇਰੇ ਕੋਲੋਂ ਬਚਨ ਵੀ ਮੰਗਿਆ ਸੀ ਤੈਨੂੰ ਆਪਣੇ ਘਰ ਰੱਖ ਲਵਾਂ, ਕਿਉਂਕਿ ਉਸ ਨੇ ਦੱਸਿਆ ਤੇਰੀ ਉਸ ਘਰ ਵਿੱਚ ਜ਼ਿੰਦਗੀ ਬੜੀ ਖਰਾਬ ਹੈ। ਮੈਂ ਕੁਝ ਨਹੀਂ ਬੋਲ ਰਹੀ ਸੀ ਕਿਉਂਕਿ ਮੈਨੂੰ ਉਸ ਦੀਆਂ ਗੱਲਾਂ ਤੇ ਸ਼ਰਮ ਆ ਰਹੀ ਸੀ, ਪਰ ਉਹ ਸਭ ਗੱਲਾਂ ਸੱਚ ਕਹਿ ਰਿਹਾ ਸੀ। ਮੈਨੂੰ ਪਤਾ ਸੀ ਇਹ ਉਹੀ ਚਾਹੁੰਦੀ ਸੀ, ਪਰ ਆਪਣੇ ਮੂੰਹੋਂ ਇਹ ਗੱਲ ਉਸ ਨੂੰ ਨਾ ਕਹੀ। ਇਸ ਤਰ੍ਹਾਂ ਅਸੀਂ ਦੋਵੇਂ ਗੱਲਾਂ ਬਾਤਾਂ ਕਰ ਰਹੇ ਸੀ, ਮੇਰੀ ਸੱਸ ਆ ਗਈ। ਕਹਿਣ ਲੱਗੀ, ਘਰ ਆ ਜਾ, ਤੇਰਾ ਘਰ ਵਾਲਾ ਗਾਲਾਂ ਕੱਢੀ ਜਾਂਦਾ। ਮੈਂ ਸਰਪੰਚ ਨੂੰ ਕਿਹਾ, ਤੁਸੀਂ ਰੋਟੀ ਖਾ ਲਿਓ, ਮੈਂ ਚੱਲਦੀ ਹਾਂ। ਜਦੋਂ ਮੈਂ ਘਰ ਆਈ, ਘਰ ਵਾਲਾ ਲੜਾਈ ਪਾਈ ਬੈਠਾ ਸੀ। ਕਹਿਣ ਲੱਗਾ, ਅੱਧੀ ਰਾਤ ਨੂੰ ਉੱਥੇ ਕੀ ਕਰਦੀ ਸੀ? ਮੈਂ ਉਸ ਨੂੰ ਕਿਹਾ, ਜੋ ਤੂੰ ਸ਼ਰਾਬ ਪੀਂਦਾ ਏ ਪੈਸੇ ਉੱਥੋਂ ਹੀ ਆਉਂਦੇ ਆ। ਇਸ ਤਰ੍ਹਾਂ ਉਸ ਨੇ ਮੇਰੇ ਨਾਲ ਬਹੁਤ ਲੜਾਈ ਕੀਤੀ ਤੇ ਮੈਨੂੰ ਬਹੁਤ ਕੁੱਟਿਆ। ਉਹ ਮੈਨੂੰ ਕਹਿ ਰਿਹਾ ਸੀ, ਤੂੰ ਅੱਜ ਤੋਂ ਬਾਅਦ ਉਹਨਾਂ ਦੇ ਘਰ ਕੰਮ ਕਰਨ ਨਹੀਂ ਜਾਣਾ। ਅਗਲੇ ਦਿਨ ਮੈਂ ਫੇਰ ਉਹਨਾਂ ਦੇ ਘਰ ਕੰਮ ਕਰਨ ਗਈ।
ਤਾਂ ਉਸ ਦਿਨ ਵੀ ਸਰਪੰਚ ਨੇ ਬਹੁਤ ਸ਼ਰਾਬ ਪੀਤੀ ਸੀ। ਮੈਂ ਉਸ ਲਈ ਰੋਟੀ ਲੈ ਕੇ ਗਈ ਤਾਂ ਉਸ ਨੇ ਮੇਰਾ ਹੱਥ ਫੜ ਲਿਆ। ਕਹਿਣ ਲੱਗਾ, ਮੇਰੇ ਕੋਲ ਬਹਿ ਜਾ। ਉਹ ਕੁਝ ਅਜੀਬ ਹਰਕਤਾਂ ਕਰ ਰਿਹਾ ਸੀ ਜੋ ਮੈਂ ਸੋਚਿਆ ਵੀ ਨਹੀਂ ਸੀ। ਫਿਰ ਉਸਨੇ ਮੈਨੂੰ ਵਾਲਾਂ ਤੋਂ ਫੜਿਆ ਤੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਮੈਨੂੰ ਲੱਕ ਤੋਂ ਇਸ ਤਰ੍ਹਾਂ ਫੜਿਆ ਕਿ ਮੈਨੂੰ ਵੀ ਫੀਲਿੰਗ ਆ ਗਈ। ਮੈਂ ਵੀ ਉਸ ਦੇ ਰੰਗਾਂ ਵਿੱਚ ਰੰਗ ਰਹੀ ਸੀ। ਜਿਉਂ ਮੈਨੂੰ ਛੇੜ ਰਿਹਾ ਸੀ, ਮੇਰੀਆਂ ਅੰਦਰਲੀਆਂ ਭਾਵਨਾਵਾਂ ਜਾਗ ਰਹੀਆਂ ਸੀ। ਉਸ ਨੇ ਬੱਤੀ ਬੰਦ ਕੀਤੀ ਤੇ ਇੱਕ ਘੰਟੇ ਵਿੱਚ ਜੋ ਕੁਝ ਹੋਇਆ ਮੈਂ ਸੋਚਿਆ ਵੀ ਨਹੀਂ ਸੀ, ਪਰ ਫਿਰ ਵੀ ਮੈਂ ਕਰ ਬੈਠੀ ਕਿਉਂਕਿ ਮੈਂ ਆਪਣੀ ਸੁੱਧ-ਬੁੱਧ ਗਵਾ ਬੈਠੀ ਸੀ। ਸ਼ਾਇਦ ਉਸ ਨੂੰ ਵੀ ਸੁੱਧ-ਬੁੱਧ ਨਹੀਂ ਸੀ। ਉਸ ਨੇ ਇੰਨੀ ਸ਼ਰਾਬ ਜੋ ਪੀਤੀ ਸੀ। ਉਹ ਆਪਣੀ ਘਰਵਾਲੀ ਦਾ ਨਾਂ ਲੈ ਕੇ ਬੁਲਾ ਰਿਹਾ ਸੀ। ਉਸ ਨੂੰ ਇੱਦਾਂ ਲੱਗ ਰਿਹਾ ਸੀ ਜਿੱਦਾਂ ਉਸ ਦੀ ਘਰਵਾਲੀ ਹੋਵੇ। ਇਹ ਸਭ ਕੁਝ ਹੋਣ ਤੋਂ ਬਾਅਦ ਮੈਂ ਘਰ ਗਈ। ਛੇਤੀ-ਛੇਤੀ ਜਾ ਕੇ ਆਪਣੇ ਘਰ ਲੰਮੀ ਪੈ ਗਈ, ਰੋਟੀ ਵੀ ਨਾ ਖਾਧੀ। ਇਹੀ ਸੋਚ ਰਹੀ ਸੀ ਮੈਂ ਕੀ ਕਰ ਬੈਠੀ। ਮੈਂ ਇੱਦਾਂ ਕਰਨ ਬਾਰੇ ਕਦੀ ਨਹੀਂ ਸੋਚਿਆ ਸੀ। ਮੈਨੂੰ ਬਹੁਤ ਦੁੱਖ ਹੋ ਰਿਹਾ ਸੀ। ਅਗਲੇ ਦਿਨ ਮੈਂ ਕੰਮ ਤੇ ਵੀ ਨਾ ਗਈ। ਮੈਂ ਸਾਰਾ ਦਿਨ ਇਸੇ ਸੋਚ ਵਿੱਚ ਡੁੱਬੀ ਰਹੀ। ਉੱਧਰੋਂ ਮੇਰੀ ਸੱਸ ਮੈਨੂੰ ਕੰਮ ਤੇ ਜਾਣ ਲਈ ਗਾਲਾਂ ਕੱਢ ਰਹੀ ਸੀ ਤੇ ਪਰ ਮੈਨੂੰ ਸਰਪੰਚ ਵੀ ਬੁਲਾਉਣ ਨਾ ਆਇਆ। ਸ਼ਾਇਦ ਉਹ ਵੀ ਸ਼ਰਮਿੰਦਾ ਸੀ। ਮੈਨੂੰ ਤੇ ਇਹ ਨਹੀਂ ਸਮਝ ਆ ਰਹੀ ਸੀ ਮੈਂ ਉਸ ਦੇ ਮੱਥੇ ਕਿੱਦਾਂ ਲੱਗਾਂ, ਕਿਉਂਕਿ ਇਹ ਬਹੁਤ ਵੱਡੀ ਗੱਲ ਸੀ। ਅਗਲੇ ਦਿਨ ਜਦੋਂ ਸ਼ਾਮ ਹੋਈ ਤਾਂ ਸਰਪੰਚ ਸਾਡੇ ਗੇਟਾਂ ਵਿੱਚ ਆਵਾਜ਼ਾਂ ਮਾਰ ਰਿਹਾ ਸੀ। ਮੇਰੀ ਸੱਸ ਕਹਿਣ ਲੱਗੀ, ਹੁਣੇ ਆਉਂਦੀ ਆ, ਬਿਮਾਰ ਸੀ ਇਸ ਕਰਕੇ ਨਹੀਂ ਆਈ। ਅਤੇ ਮੇਰੀ ਸੱਸ ਮੇਰੇ ਨਾਲ ਬੜਾ ਧੱਕਾ ਕਰਦੀ ਸੀ। ਮੇਰੀ ਸੱਸ ਕਹਿਣ ਲੱਗੀ, ਮੇਰੇ ਕੋਲੋਂ ਕੰਮ ਨਹੀਂ ਹੁੰਦਾ, ਰੋਟੀ ਬਣਾ ਕੇ ਆ, ਤੂੰ ਜਾ ਉਸਦੇ ਘਰ। ਪਰ ਫਿਰ ਵੀ ਮੈਂ ਹੌਲੀ-ਹੌਲੀ ਚਲੀ ਗਈ। ਮੇਰਾ ਮਨ ਬਿਲਕੁਲ ਵੀ ਨਹੀਂ ਸੀ। ਸਰਪੰਚ ਮੇਰੇ ਨਾਲ ਅੱਖ ਨਹੀਂ ਮਿਲਾ ਰਿਹਾ ਸੀ। ਜਦੋਂ ਮੈਂ ਰਸੋਈ 'ਚ ਰੋਟੀ ਬਣਾ ਰਹੀ ਸੀ ਤਾਂ ਉਹ ਹੱਥ ਜੋੜ ਕੇ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਮੈਨੂੰ ਮਾਫ਼ ਕਰ ਦੇ। ਉਸ ਰਾਤ ਜੋ ਵੀ ਹੋਇਆ ਮੈਨੂੰ ਪਤਾ ਨਹੀਂ ਲੱਗਿਆ। ਤੂੰ ਮੈਨੂੰ ਰੋਕਣਾ ਸੀ। ਮੈਂ ਉਸ ਨੂੰ ਕਿਹਾ ਕਿ ਮੈਂ ਕੀ ਕਰ ਸਕਦੀ ਸੀ, ਮੈਂ ਵੀ ਤੁਹਾਡਾ ਸਾਥ ਦੇਣ ਲੱਗ ਪਈ। ਕਹਿਣ ਲੱਗਾ, ਫਿਰ ਵੀ ਮੇਰੀ ਗਲਤੀ ਆ, ਮੈਨੂੰ ਮਾਫ਼ ਕਰ ਦੇ। ਮੈਂ ਤੇਰੇ ਬਾਰੇ ਕਦੇ ਕੋਈ ਗਲਤ ਨਹੀਂ ਸੋਚਿਆ। ਜੋ ਹੋਣਾ ਸੀ ਹੋ ਗਿਆ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਮੇਰੇ ਘਰ ਵਾਲੇ ਦੇ ਅੱਗੇ ਗੱਲ ਪਹੁੰਚੇ। ਕਹਿਣ ਲੱਗਾ, ਤੂੰ ਫਿਕਰ ਨਾ ਕਰ, ਇਹ ਗੱਲ ਇਸ ਘਰ ਵਿੱਚ ਹੀ ਰਹੂਗੀ। ਅਤੇ ਉਸ ਦਿਨ ਤੋਂ ਬਾਅਦ ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ, ਮੇਰੀ ਨਜ਼ਰ ਉਸ ਉੱਤੇ ਹੀ ਰਹਿੰਦੀ। ਹਰ ਪਲ ਮੇਰਾ ਦਿਲ ਉਸ ਨੂੰ ਉਡੀਕਦਾ, ਜਦ ਕਿ ਇੰਨੇ ਟਾਈਮ ਦੀ ਮੈਂ ਉਹਨਾਂ ਦੇ ਘਰ ਜਾਂਦੀ ਸੀ। ਮੈਂ ਕਦੇ ਵੀ ਉਸ ਬਾਰੇ ਨਹੀਂ ਸੋਚਿਆ ਸੀ, ਪਰ ਹੁਣ ਪਤਾ ਨਹੀਂ ਕਿਉਂ ਮੈਨੂੰ ਉਸ ਨਾਲ ਲਗਾਵ ਜਿਹਾ ਹੋ ਗਿਆ। ਉਹ ਮੈਨੂੰ ਘੱਟ ਬੁਲਾਉਂਦਾ ਸੀ ਕਿਉਂਕਿ ਉਸ ਨੂੰ ਬੜੀ ਸ਼ਰਮਿੰਦਗੀ ਲੱਗਦੀ ਸੀ, ਪਰ ਮੈਂ ਉਸ ਨੂੰ ਪਸੰਦ ਕਰਨ ਲੱਗੀ ਸੀ। ਦਿਲ ਕਰਦਾ ਸੀ ਉਸ ਦੇ ਨਾਲ ਪਿਆਰ ਭਰੀਆਂ ਗੱਲਾਂ ਕਰਾਂ। ਇੱਕ ਦਿਨ ਉਹ ਆਪਣੇ ਕਮਰੇ 'ਚ ਫੋਟੋ ਲਈ ਬੈਠਾ ਰੋ ਰਿਹਾ ਸੀ ਤੇ ਮੈਂ ਉਸ ਨੂੰ ਜਾ ਕੇ ਗਲ ਲਾ ਲਿਆ। ਫਿਰ ਮੈਂ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਤੇ ਉਸ ਨੂੰ ਕਿਹਾ, ਜਦੋਂ ਤੁਸੀਂ ਰੋਂਦੇ ਹੋ ਮੈਨੂੰ ਦੁੱਖ ਹੁੰਦਾ, ਇਸ ਲਈ ਤੁਸੀਂ ਰੋਇਆ ਨਾ ਕਰੋ। ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਪਲੀਜ਼ ਤੁਸੀਂ ਮੈਨੂੰ ਇਕੱਲੇ ਨਾ ਛੱਡੋ, ਮੈਨੂੰ ਆਪਣੇ ਕੋਲੋਂ ਪਰੇ ਨਾ ਕਰੋ। ਕਹਿਣ ਲੱਗਾ, ਤੂੰ ਕਿਸੇ ਦੇ ਘਰ ਦੀ ਇੱਜ਼ਤ ਆ। ਮੈਂ ਉਸ ਨੂੰ ਕਿਹਾ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ। ਇਹਨਾਂ ਦਿਨਾਂ ਵਿੱਚ ਮੈਨੂੰ ਤੁਹਾਡੇ ਨਾਲ ਲਗਾਵ ਹੋ ਗਿਆ। ਉਸ ਦਿਨ ਜੋ ਕੁਛ ਹੋਇਆ ਬੇਸ਼ੱਕ ਅਚਾਨਕ ਹੋਇਆ, ਪਰ ਉਸ ਦਿਨ ਦੇ ਪਿਆਰ ਨੇ ਮੇਰੇ ਅੰਦਰ ਇੱਕ ਜਜ਼ਬਾਤ ਜਗਾ ਦਿੱਤੇ। ਉਸ ਦਿਨ ਹੀ ਸੋਚ ਲਿਆ ਸੀ ਮੈਂ ਇਸ ਦੇ ਨਾਲ ਨਵੀਂ ਜ਼ਿੰਦਗੀ ਸ਼ੁਰੂ ਕਰੂੰਗੀ, ਸਰਪੰਚਣੀ ਦੇ ਸੁਪਨੇ ਨੂੰ ਪੂਰਾ ਕਰੂੰਗੀ।
ਅਗਲੇ ਦਿਨ ਮੈਂ ਉਸ ਦੇ ਘਰ ਗਈ ਤਾਂ ਕਹਿਣ ਲੱਗਾ, ਇੰਨਾ ਜ਼ੁਲਮ ਕਿਉਂ ਝੱਲਦੀ ਐਂ? ਸਰਪੰਚ ਮੈਨੂੰ ਕਹਿਣ ਲੱਗਾ, ਮੈਂ ਤੈਨੂੰ ਉਸ ਨਰਕ ਵਿੱਚੋਂ ਕੱਢਣ ਲਈ ਤਿਆਰ ਹਾਂ। ਮੈਂ ਉਸ ਵੱਲ ਵੇਖ ਰਹੀ ਸੀ। ਕਹਿਣ ਲੱਗਾ, ਅੱਜ ਤੋਂ ਬਾਅਦ ਤੂੰ ਮੇਰੇ ਘਰ ਮੇਰੀ ਘਰਵਾਲੀ ਬਣ ਕੇ ਰਹਿ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ, ਕਿਉਂਕਿ ਉਹ ਕਹਿਣ ਲੱਗਾ ਕਿ ਫੇਰ ਕੀ ਆ, ਮੈਂ ਇਸ ਦੇ ਨਾਲ ਤੁਹਾਡੇ ਤੇ ਕਿੰਨੇ ਸਵਾਲ ਉੱਠਣਗੇ। ਉਸ ਨੇ ਕਿਸੇ ਦੀ ਪਰਵਾਹ ਨਾ ਕੀਤੀ। ਮੈਂ ਉਸ ਨਾਲ ਰਹਿਣ ਦਾ ਫੈਸਲਾ ਕੀਤਾ। ਸਾਰੀ ਗੱਲ ਪਿੰਡ ਵਿੱਚ ਉੱਡ ਗਈ ਸੀ। ਪਰ ਉਸ ਨੇ ਕਿਸੇ ਦੀ ਪਰਵਾਹ ਕੀਤੇ ਬਿਨਾਂ ਮੇਰੇ ਨਾਲ ਆਪਣਾ ਰਿਸ਼ਤਾ ਬਣਾਇਆ। ਅਸੀਂ ਆਪਣੀ ਖੁਸ਼ੀ ਨਾਲ ਰਹਿਣ ਲੱਗੇ। ਪਰ ਹੁਣ ਉਹ ਪਿੰਡ ਵਿੱਚ ਬਹੁਤ ਅਮੀਰ ਸੀ ਤੇ ਕੋਈ ਉਸ ਉੱਤੇ ਉਂਗਲ ਨਹੀਂ ਚੁੱਕ ਸਕਦਾ ਸੀ। ਦੋਸਤੋ, ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਧੰਨਵਾਦ।